ਅਗਲੀ ਗੱਲ ਕਰੀਏ ਲੈਂਡ ਪੂਲਿੰਗ ਦੀ। ਲੈਂਡ ਪੂਲਿੰਗ ਉੱਤੇ ਕੱਲ ਤੁਸੀਂ ਬੜੀ ਨਿੱਠ ਕੇ ਚਰਚਾ ਕੀਤੀ। ਲੈਂਡ ਪੂਲਿੰਗ ਸਰਕਾਰ ਨੂੰ ਅਕਸਰ ਜਿਹੜਾ ਆਖਿਰ ਪੰਜਾਬੀਆਂ ਦੇ ਕਿਰਤੀ ਕਿਸਾਨਾਂ ਦੇ ਵਿਰੋਧ ਕਰ ਰਹੇ ਲੋਕਾਂ ਦੇ ਰੋਹ ਮੂਹਰੇ ਝੁਕਣਾ ਪਿਆ ਤੇ ਲੈਂਡ ਪੂਲਿੰਗ ਪਾਲਿਸੀ ਰੱਦ ਕਰਨ ਦਾ, ਵਾਪਸ ਲੈਣ ਦਾ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਇਹਨਾਂ ਨੇ ਐਲਾਨ। ਇਹ ਕਹਿੰਦੇ ਪਾਲਿਸੀ ਵਾਪਸ ਨਹੀਂ ਹੋਈ, ਸਿਰਫ ਐਲਾਨ ਹੋਇਆ ਜੀ। ਇਹ ਵਿੱਚੋਂ ਕੀ ਨਿਕਲਿਆ ਹੁਣ?
ਦੇਖੋ, ਜਿਹੜੇ ਸ਼ਹਿਰੀ ਤੇ ਮਕਾਨ ਉਸਾਰੀ ਵਿਭਾਗ ਹੈ, ਉਹਨਾਂ ਦੇ ਮੁੱਖ ਸਕੱਤਰ ਵੱਲੋਂ ਦਸਤਖਤ ਕਰਦਾ ਇੱਕ ਪ੍ਰੈਸ ਨੋਟ ਦੇ ਨਾਂ ਤੇ ਜਾਰੀ ਕੀਤਾ
ਜੀ।
ਕੋਈ ਉਹ ਅਧਿਕਾਰਤ ਹੁਕਮ ਨਹੀਂ ਹੈ। ਫਿਰ ਅਧਿਕਾਰਤ ਹੁਕਮ ਤੇ ਜੇ ਜਾਰੀ ਹੁੰਦਾ ਤਾਂ ਉਹਦੇ ਉੱਪਰ ਕੋਈ ਡਾਇਰੀ ਨੰਬਰ, ਕੋਈ ਤਰੀਕ ਹੈ ਨਾ, ਕੋਈ ਕੁਛ ਉਸ ਕਰਦਾ ਹੁੰਦਾ।
ਹੂੰ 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 ਹੂੰ
ਚਲੋ ਆਪਾਂ ਉਹਨੂੰ ਵੀ ਲਾਂਭੇ ਰੱਖਦੇ ਹਾਂ, ਆਪਾਂ ਮੰਨਦੇ ਹਾਂ ਕਿ ਵੀ ਏਦਾਂ ਨਹੀਂ ਹੁੰਦਾ, ਜੇ ਸਰਕਾਰ ਨੇ ਕਿਹਾ ਤਾਂ ਹੁਣ ਭੱਜਣਾ ਔਖਾ ਹੋ ਜਾਊਗਾ।
ਹੂੰ
ਉਸ ਤੋਂ ਬਾਅਦ ਮੰਤਰੀਆਂ ਨੇ ਮੀਡੀਆ ਸਾਹਮਣੇ ਆ ਕੇ ਬਿਆਨ ਦਿੱਤੇ ਨੇ, ਇਹਨਾਂ ਦੇ ਬੁਲਾਰੇ ਟੀਵੀ ਚੈਨਲਾਂ ਤੇ ਬੋਲੇ ਨੇ ਪਰ ਇਹ ਸਾਰੀ ਪ੍ਰਕਿਰਿਆ ਐਲਾਨ ਵਾਲੀ ਹੈ।
ਜੀ। ਹੂੰ ਹੂੰ
ਪ੍ਰਵੀਨ ਜੀ, ਜਦੋਂ ਤੁਸੀਂ ਇਸ ਨੂੰ ਲੈ ਕੇ ਆਏ ਲੈਂਡ ਪੂਲਿੰਗ ਨੂੰ, ਤਾਂ ਤੁਸੀਂ ਕੈਬਨਿਟ ਚ ਕਢਾ ਕੇ ਲੈ ਕੇ ਆਏ, ਫਿਰ ਇਹਦੇ ਵਿੱਚ ਇਹਦੀ ਸੁਧਾਈ ਕਰਨੀ ਹੈ ਜੀ, ਇਹਦੇ ਵਿੱਚ ਆਹ ਮੱਦ ਸ਼ਾਮਲ ਕਰਨੀ ਹੈ ਜੀ, ਆਹ ਅਪਗ੍ਰੇਡ ਕਰਨਾ ਹੈ ਜੀ ਇਹਨੂੰ, ਉਹਦੇ ਲਈ ਤੁਸੀਂ 3 ਤੋਂ 4 ਕੈਬਨਿਟ ਬੈਠਕਾਂ ਹੋਰ ਲਈਆਂ
ਹੂੰ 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 ਹਾਂਜੀ।
ਤੇ ਉਹ ਸਾਰੀ ਪ੍ਰਕਿਰਿਆ ਕਰਕੇ ਤੁਸੀਂ ਇਸ ਨੂੰ ਮਤਲਬ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਤੁਹਾਡਾ, ਉਹਦੇ ਵਿੱਚ ਸਮੇਂ-ਸਮੇਂ ਸੋਧ ਕੇ ਨਵੇਂ ਨੋਟੀਫਿਕੇਸ਼ਨ ਆਉਂਦੇ ਰਹੇ।
ਹੂੰ
ਸੋ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਨ ਲਈ ਜਿਹੜਾ ਨੋਟੀਫਿਕੇਸ਼ਨ ਲਿਆਂਦਾ ਸੀ, ਉਹਨੂੰ ਰੱਦ ਕਰਨ ਅਜੇ ਤੱਕ
ਹੂੰ ਹੂੰ ਹੂੰ
ਜਿਹੜੀਆਂ ਜ਼ਮੀਨਾਂ ਤੁਸੀਂ ਮਾਰਕ ਕੀਤੀਆਂ, ਉਹ ਜ਼ਮੀਨਾਂ ਨੂੰ ਨੋਟੀਫਾਈ ਕਰਕੇ ਤੁਸੀਂ ਅਖਬਾਰਾਂ 'ਚ ਉਹਨਾਂ ਜ਼ਮੀਨਾਂ ਦੇ ਨੰਬਰ ਜਾਰੀ ਕਰਕੇ ਇਸ਼ਤਿਹਾਰ ਦਿੱਤੇ, ਲੱਖਾਂ ਕਰੋੜਾਂ ਰੁਪਏ ਇਸ਼ਤਿਹਾਰ ਪਏ ਨੇ,
ਹੂੰ ਹੂੰ
ਉਹ 6-6 ਪੰਨਿਆਂ ਦੇ, 8-8 ਪੰਨਿਆਂ ਦੇ ਇਸ਼ਤਿਹਾਰ, ਉਹ ਜ਼ਮੀਨਾਂ ਨੂੰ ਡੀ ਨੋਟੀਫਾਈ ਕਰਨ ਵਾਲਾ ਇਸ਼ਤਿਹਾਰ ਕਿੱਥੇ ਹੈ?
ਹੂੰ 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 ਜੀ।
ਨਾ ਤੁਸੀਂ ਜ਼ਮੀਨਾਂ ਅੱਜ ਤੱਕ ਡੀ ਨੋਟੀਫਾਈ ਕੀਤੀਆਂ, ਨਾ ਤੁਸੀਂ ਨੋਟੀਫਿਕੇਸ਼ਨ ਰੱਦ ਕਰਨ ਵਾਲਾ ਨੋਟੀਫਿਕੇਸ਼ਨ ਜਾਰੀ ਕੀਤਾ।
ਹੂੰ
ਇਹ ਤਾਂ ਐਲਾਨ ਹੈ ਅੱਜ। ਲੈਂਡ ਪੂਲਿੰਗ ਪਾਲਿਸੀ ਰੱਦ ਕਿੱਥੇ ਹੋਈ ਅੱਜ?
ਹੂੰ
ਇਹਦੇ ਵਿੱਚ ਕੋਈ ਦੋ ਰਾਏ ਨਹੀਂਗਾ ਕਿ ਆਹ ਸਵਾ ਸਾਲ, ਡੇਢ ਸਾਲ ਜਿੰਨਾ ਰਹਿ ਗਿਆ ਉਹਦੇ ਵਿੱਚ ਹੁਣ ਇਹ ਛੂਹ ਵੀ ਨਹੀਂ ਸਕਦੇ ਉਸ ਫਾਈਲ ਨੂੰ ਦੁਬਾਰਾ, ਚੱਕਣ ਦੀ ਹਿੰਮਤ, ਪਰ ਟੋਆ ਪੱਟ ਕੇ ਕਿਤੇ ਡੱਬ ਦੇਣਗੇ ਕਿ ਡੂੰਘਾ ਕਿਤੇ ਬਾਈ ਦੇਖਿਓ ਕੁੱਤੇ ਕਾਤੇ ਵੀ ਨਾ ਪੱਟ ਲੈਣ, ਹੁਣ ਤਾਂ ਡਰ ਲੱਗੂਗਾ ਇਹਨਾਂ ਨੂੰ।
ਸਹੀ, ਬਿਲਕੁਲ। ਹੂੰ ਹੂੰ ਸਹੀ। ਹੂੰ
ਹਾਂ, ਪਰ ਸਰਕਾਰ ਦੀ ਮਨਸ਼ਾ ਤੇ ਸ਼ੰਕਾ ਵੀ ਹੈ ਤੇ ਤਰੀਕਾਕਾਰ ਵੀ।
ਜੀ।
ਦਿੱਲੀ ਦੇ ਵਿੱਚ 3 ਖੇਤੀ ਕਾਨੂੰਨਾਂ ਦੀ ਲੜਾਈ ਚੱਲ ਰਹੀ ਸੀ, ਅਚਾਨਕ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਤੇ ਨਰਿੰਦਰ ਮੋਦੀ ਜੀ ਸਾਹਮਣੇ ਆ ਕੇ ਐਲਾਨ ਕਰਤਾ ਕਿ ਜੀ ਅਸੀਂ ਵਾਪਸ ਲੈ ਲਏ।
ਪ੍ਰਧਾਨ ਮੰਤਰੀ। ਹੂੰ ਹੂੰ
ਲੋਕਾਂ 'ਚ ਖੁਸ਼ੀ ਆਈ, ਲੱਡੂ ਤੱਕ ਵੰਡੇ ਗਏ, ਜਿੱਤ ਦੀਆਂ ਪੋਸਟਾਂ ਪਈਆਂ, ਪਰ ਦਿੱਲੀ ਸ਼ੰਭੂ ਤੋਂ, ਸਿੰਘੂ ਤੋਂ ਜਾਂ ਹੈ ਨਾ ਉਹ ਤੋਂ ਟਿੱਕਰੀ ਤੋਂ ਇੱਕ ਵੀ ਟਰਾਲੀ ਪੰਜਾਬ ਨੂੰ, ਹਰਿਆਣੇ ਨੂੰ ਨਹੀਂ ਤੁਰੀ।
ਹੂੰ ਜੀ। ਹੂੰ
ਕਹਿੰਦੇ ਨਾ, ਜਿਹੜੇ ਤਰੀਕੇ ਨਾਲ ਲੈ ਕੇ ਆਏ ਸੀ ਉਸੇ ਤਰੀਕੇ ਨਾਲ ਵਾਪਸ ਲਓ।
ਵਾਪਸ ਕਰੋ, ਸਹੀ ਗੱਲ, ਬਿਲਕੁਲ।
ਇੱਕ ਤੁਸੀਂ ਸੰਸਦ ਚ ਲੈ ਕੇ ਆਏ, ਹੇਠਲੇ ਸਦਨ ਤੇ ਉੱਪਰਲੇ ਸਦਨ ਚ, ਫਿਰ ਰਾਸ਼ਟਰਪਤੀ ਕੋਲ ਗਿਆ, ਫਿਰ ਮੋਹਰ ਲੱਗੀ।
ਹੂੰ
ਹੁਣ ਉਵੇਂ ਹੀ ਕੈਬਨਿਟ ਚੋਂ ਲਿਆ ਕੇ ਸੰਸਦ ਚੋਂ ਰੱਦ ਕਰਕੇ ਰਾਸ਼ਟਰਪਤੀ ਦੀ ਮੋਹਰ ਲਵਾ ਕੇ ਕਿ ਉਹ ਤਿੰਨ ਕਾਨੂੰਨ ਰੱਦ ਕਰਦੇ ਹੋਏ ਅਸੀਂ ਆਹ ਕਾਨੂੰਨ ਪਾਸ ਕਰਦੇ ਹਾਂ, ਉਹ ਪ੍ਰਕਿਰਿਆ ਅਪਣਾਓ।
ਜੀ। ਹੂੰ
ਤੇ ਜਦੋਂ ਪ੍ਰਕਿਰਿਆ ਅਪਣਾਈ ਗਈ, ਫਿਰ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਵਾਲਾ ਜੰਗ ਮੁਕੰਮਲ ਹੋਈ ਤੇ ਫਿਰ ਕਿਸਾਨ ਘਰਾਂ ਨੂੰ ਪਰਤੇ।
ਜੀ।
ਸੋ ਇੱਥੇ ਵੀ ਹੁਣ ਕਿ ਜੇ ਤੁਸੀਂ ਨੋਟੀਫਿਕੇਸ਼ਨ ਕੀਤਾ ਤਾਂ ਰੱਦ ਕਰਨਾ ਨੋਟੀਫਿਕੇਸ਼ਨ ਕਰੋ, ਜੇ ਤੁਸੀਂ ਜ਼ਮੀਨਾਂ ਨੋਟੀਫਾਈ ਕੀਤੀਆਂ ਉਹਨੂੰ ਡੀ ਨੋਟੀਫਾਈ ਕਰੋ,
ਹੂੰ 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 ਡੀ ਨੋਟੀਫਾਈ ਕਰਨੀਆਂ ਪੈਣਗੀਆਂ, ਸਹੀ ਹੈ, ਬਿਲਕੁਲ।
ਉਸੇ ਤਰੀਕੇ ਨਾਲ ਆਪਣੇ ਕੈਬਨਿਟ 'ਚ ਲੈ ਕੇ ਜਾਓ ਤੇ ਉਨੀ ਦੇਰ ਨਹੀਂ। ਸੋ ਕੱਲ ਐਸਕੇਐਮ ਨੇ ਬੈਠਕ ਕੀਤੀ, ਹੁਣ ਕਹਿਤਾ ਕਿ ਵੀ ਸਰਕਾਰ ਨੂੰ 20 ਤਰੀਕ ਤੱਕ ਦਾ ਅਲਟੀਮੇਟਮ ਹੈ, 20 ਤਰੀਕ ਤੱਕ ਵਾਪਸ ਲੈਣੇ ਹੋ ਇਹਨੂੰ ਤਾਂ ਵਾਪਸ ਲੈਣ ਦੀ ਪ੍ਰਕਿਰਿਆ ਅਪਣਾ ਕੇ ਨੋਟੀਫਿਕੇਸ਼ਨ ਜਾਰੀ ਕਰੋ ਰੱਦ ਕਰਨ ਦਾ, ਨਹੀਂ ਤਾਂ ਫਿਰ 24 ਨੂੰ ਅਸੀਂ ਮਹਾਪੰਚਾਇਤ ਰੱਖੀ, ਉਹਦੇ ਵਿੱਚ ਅਗਲੀ ਰਣਨੀਤੀ ਐਲਾਨਾਂਗੇ।
ਹੂੰ ਹੂੰ ਠੀਕ ਹੈ। ਹੂੰ
ਸਾਡਾ ਤਾਂ ਅਗਲਾ ਪ੍ਰੋਗਰਾਮ ਤੈਅ, ਨਹੀਂ ਅਸੀਂ ਆਪਣੀ ਜਿੱਤ ਦਾ ਜਸ਼ਨ ਮਨਾਵਾਂਗੇ, ਫਿਰ ਕੋਈ ਗੱਲ ਨਹੀਂ, ਪਰ 24 ਤਰੀਕ ਨੂੰ ਮਹਾਪੰਚਾਇਤ ਹੋਊਗੀ, ਇਹ ਤੈਅ ਹੋਊਗੀ।
ਹੂੰ ਜੀ। ਹੂੰ ਜੀ।
ਸੋ ਇਸ ਲਈ ਸਰਕਾਰ ਕੋਲ ਉਹ ਤੋਂ ਪਹਿਲਾਂ ਪਹਿਲਾਂ ਜੇ ਵਾਪਸ ਲੈਣਾ ਕਹਿੰਦੇ ਲਓ, ਨਹੀਂ ਤਾਂ ਫਿਰ ਲੜਾਈ ਤਿਆਰੀ ਹੈ। ਕੀ ਇਹ ਇੱਕ ਪਾਸੜ ਐਲਾਨ ਕੋਈ ਇਹਦੇ ਪਿੱਛੇ ਵੀ ਅਜੇ ਵੀ ਸਾਜ਼ਿਸ਼ ਹੈ?
ਹੂੰ ਹੂੰ ਹੂੰ
ਮਤਲਬ ਜੇ ਤੁਸੀਂ ਪਿਛਲੇ ਦਿਨਾਂ 'ਚ ਰੋਜ਼ ਕੈਬਨਿਟ ਰੋਜ਼ ਕੈਬਨਿਟ ਕਰ ਸਕਦੇ ਹੋ, ਤੇ ਹੁਣ ਤੁਸੀਂ ਪਿਛਲੇ ਤੋਂ 10 ਦਿਨਾਂ ਤੋਂ ਇਸ ਚੋਂ ਭੱਜਣ ਨੂੰ ਫਿਰਦੇ ਹੋ, ਰਾਹ ਲੱਭਦੇ ਫਿਰਦੇ ਹੋ, ਫਿਰ ਕੈਬਨਿਟ ਵੀ ਨਾਲੇ ਰੱਖ,
ਹੂੰ ਹੁਣ ਕਿਉਂ ਨਹੀਂ? ਹੂੰ ਸਹੀ।
ਜਦੋਂ ਕਿ ਰੱਖਣੀ ਪੈਣੀ ਹੈ, ਕਰਨੀ ਪੈਣੀ ਹੈ, ਸਾਰਾ ਕੁਝ ਇਹ ਪ੍ਰਕਿਰਿਆ ਅਪਣਾਉਣੀ ਪੈਣੀ ਹੈ, ਪਰ ਕਦੋਂ, ਇਹਦੇ ਉੱਤੇ ਅਜੇ ਨਜ਼ਰ ਹੈ।
ਹੂੰ ਜੀ ਜੀ, ਬਿਲਕੁਲ। ਤੇ ਇਹ ਵੀ ਗੱਲ ਆ ਨਾ ਸ਼ਰਮਾ ਜੀ ਵੀ ਜੇ ਤੁਸੀਂ ਜਦੋਂ ਆਪਾਂ ਗੱਲਬਾਤ ਕਰਦੇ ਹੁੰਦੇ ਸੀ ਲੈਂਡ ਪੂਲਿੰਗ ਦੇ ਬਾਰੇ, ਜਦੋਂ ਆਪਾਂ ਕਿਸਾਨੀ ਦੀ ਗੱਲ ਕਰਦੇ ਹਾਂ, ਜਿਹੜਾ ਤੁਸੀਂ ਪ੍ਰੋਗਰਾਮ ਦੀ ਗੱਲ ਕੀਤੀ ਹੈ, ਕਿਸਾਨ ਜਦੋਂ ਪਰਚੇ ਦਰਜ ਹੁੰਦੇ ਆ ਉਹਨਾਂ ਦੇ ਉੱਤੇ ਕਿਸੇ ਵੀ ਪ੍ਰੋਟੈਸਟ ਦੇ ਮਾਮਲੇ ਦੇ ਵਿੱਚ, ਫਿਰ ਉਹ ਰੱਦ ਕਰਾ ਕੇ ਉਹਦੀ ਕਾਪੀ ਲੈ ਕੇ ਉੱਠਦੇ ਆ ਕਿਸੇ ਵੀ ਸੰਬੰਧਿਤ ਅਧਿਕਾਰੀ ਤੋਂ। ਮੰਨ ਲਓ ਕੋਈ ਡੀਸੀ ਹੈ ਜਾਂ ਕੋਈ ਹੋਰ ਹੈ, ਉਹ ਕਹਿ ਦਿੰਦਾ ਅਸੀਂ ਰੱਦ ਕਰ ਦਿਆਂਗੇ, ਉਹ ਕਹਿੰਦੇ ਨਹੀਂ ਰੱਦ ਨਹੀਂ ਕਰਦੇ, ਸਾਨੂੰ ਰੱਦ ਕਰਨ ਦੀ ਜਿਹੜੀ ਉਹ ਕਾਪੀ ਆ ਉਹ ਦਿਓ ਸਾਨੂੰ ਹੁਣੇ, ਉਹ ਲੈ ਕੇ ਉੱਠਦੇ ਆ। ਇਸ ਤਰ੍ਹਾਂ ਇਹ ਵੀ ਹੁਣ ਕੈਬਨਿਟ ਵਾਇਆ ਕੈਬਨਿਟ ਸਾਰਾ ਕੁਝ ਹੋ ਕੇ ਫਿਰ ਅਮਲੀ ਤੌਰ ਤੇ ਜਦੋਂ ਦੇਖਿਆ ਗਿਆ ਕਿ ਵਾਕਈ ਸਰਕਾਰ ਹੁਣ ਆਪਣੇ ਯੂ ਟਰਨ ਦੇ ਉੱਤੇ ਖਰੀ ਉਤਰੀ, ਉਦੋਂ ਲੋਕ ਇਹਦਾ ਖਹਿੜਾ ਛੱਡਣਗੇ ਨਹੀਂ, ਛੱਡਦੇ ਨਹੀਂ।